ਲਿਆ ਇੱਧਰ ਫੜਾ ਯਾਰ। ਹਾਂਜੀ ਐਮ ਐਲ ਏ ਸਾਹਿਬ, ਜਿਹੜਾ ਉਦਘਾਟਨ ਹੋਇਆ ਜੀ, ਇਹ ਜਿਹੜੀਆਂ ਸੜਕਾਂ,
ਅੱਜ ਛੋਟੀ ਮੁੰਡੀਆਂ ਦੇ ਵਿੱਚ ਨਾਲ ਲੱਗਦੀ ਕਲੋਨੀ ਹੈ ਰਾਣੀ ਬਾਗ ਕਲੋਨੀ, ਬਹੁਤ ਪੁਰਾਣੀ ਕਲੋਨੀ ਹੈ। ਬਹੁਤ ਸਾਡੀਆਂ ਭੈਣਾਂ ਦੁਖੀ ਸੀ ਜਦੋਂ ਬਾਜ਼ਾਰ ਨੂੰ ਜਾਣਾ, ਗੁਰਦੁਆਰਾ ਸਾਹਿਬ ਮੱਥਾ ਟੇਕਣ ਆਉਣਾ, ਬੱਚਿਆਂ ਨੂੰ ਸਕੂਲ ਛੱਡਣ ਜਾਣ ਵਾਸਤੇ ਬੜੀ ਪ੍ਰੋਬਲਮ ਸੀ। ਸੋ ਉਹਨਾਂ ਦੀ ਲੰਬੀ ਮੰਗ ਨੂੰ ਲੈ ਕੇ ਅੱਜ ਇਹ ਜਿਹੜੀ ਗਲੀ ਹੈ ਟੈਲਾਂ ਵਾਲੀ ਬਣਾ ਰਹੇ ਹਾਂ। ਸੋ ਕੋਈ ਵੀ ਜਿਹੜੀ ਗਲੀ ਹੈ ਜਾਂ ਕੋਈ ਵੀ ਨਾਲੀ ਜਿੱਥੇ ਪਰੇਸ਼ਾਨ ਆ ਲੋਕ ਸੀਵਰੇਜ ਤੋਂ, ਕੋਈ ਸੀਵਰੇਜ ਤੋਂ ਅਧੂਰਾ ਨਹੀਂ ਰਹੂਗਾ ਹਲਕਾ, ਕੋਈ ਗਲੀਆਂ ਨਾਲੀਆਂ ਤੋਂ ਨਹੀਂ ਰਹੂਗਾ। ਪਰ ਗਲੀਆਂ ਨਾਲੀਆਂ ਵੀ ਉਹ ਬਣਾ ਰਹੇ ਜਿਹੜੀਆਂ ਪਰਮਾਨੈਂਟ ਹੱਲ ਹੋ ਜੇ, ਬਾਰ-ਬਾਰ ਹਰ ਪੰਜ ਸਾਲ ਬਾਅਦ ਲੋੜ ਨਾ ਪਵੇ। ਸੋ ਇਹ ਟੈਲਾਂ ਵਾਲੀ ਗਲੀ ਬਣ ਰਹੀ ਹੈ। ਸੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਧੰਨਵਾਦ ਹੈ ਜਿਹੜੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਲਈ ਚੱਲੇ ਹੋਏ ਨੇ। ਸੋ ਅਸੀਂ ਵੀ ਉਹਨਾਂ ਦੇ ਹੁਕਮ ਅਨੁਸਾਰ ਜਿਹੜੀ ਵੀ ਅਸੀਂ ਉਹਨਾਂ ਨੂੰ ਬੇਨਤੀ ਲਾਉਂਦੇ ਹਾਂ ਕਿ ਇਸ ਹਲਕੇ ਲਈ ਇੰਨਾ ਪੈਸਾ ਚਾਹੀਦਾ, ਇਸ ਪਿੰਡ ਲਈ ਇੰਨਾ ਚਾਹੀਦਾ, ਨਾਲ ਦੀ ਨਾਲ ਗ੍ਰਾਂਟਾਂ ਆ ਰਹੀਆਂ ਔਰ ਪਾਸ ਹੋ ਰਹੇ ਕੰਮ। ਹਰ ਪਿੰਡ ਦਾ ਜਿਹੜਾ ਸੁਧਾਰ ਆ ਪਰਮਾਤਮਾ ਦੀ ਕਿਰਪਾ ਨਾਲ ਮੁੱਖ ਮੰਤਰੀ ਸਾਹਿਬ ਨੂੰ ਜਿਹੜੀ ਵੀ ਬੇਨਤੀ ਲਾਉਂਦੇ ਹਾਂ ਪੂਰੀ ਕਰਦੇ ਔਰ ਕਰਦੇ ਰਵਾਂਗੇ।
ਇੱਥੇ ਕਿੰਨੀ ਗ੍ਰਾਂਟ ਦਿੱਤੀ ਗਈ ਹੈ ਜੀ ਉਰੇ?
ਇਹ ਜਿਹੜੀ ਪਿੰਡ ਦੀ ਗਲੀ ਜਿੰਨੀ ਵੀ ਪੈਸੇ ਲੱਗਣਗੇ ਸਾਰੀ ਗਲੀ ਬਣਾ ਕੇ ਦਵਾਂਗੇ।
ਆਓ ਸਰਪੰਚ ਸਾਹਿਬ।
ਧੰਨਵਾਦ। ਕਰੋ ਧੰਨਵਾਦ।
ਹਾਂਜੀ ਸਰਪੰਚ ਸਾਹਿਬ, ਅੱਜ ਜਿਹੜਾ ਗਲੀਆਂ ਦੀ ਜਿਹੜੀ ਨੁਹਾਰ ਬਦਲੀ ਜਾਏਗੀ ਪਿੰਡ ਦੀ, ਜਿਹੜਾ ਗਲੀਆਂ ਦੀ ਦਿੱਕਤ ਸੀ, ਪਰੇਸ਼ਾਨੀ ਸੀ, ਉਹ ਹੱਲ ਹੋਈ।
ਨਹੀਂ, ਮੈਂ ਨਾ ਮੰਤਰੀ ਸਾਹਿਬ ਖੜੇ ਇੱਕ ਮਿੰਟ।
ਹਾਂਜੀ ਹਾਂਜੀ, ਪੂਰਾ ਸਾਰੇ ਪਿੰਡ ਦਾ ਮਸਲਾ ਹੱਲ ਕਰਿਆ ਜੀ। ਗਲੀਆਂ ਦੇ ਵਿੱਚ ਪੂਰਾ ਪਾਣੀ ਸੀ, ਵੀਡੀਓ ਕੋਲ ਆ, ਜਦ ਪਾ ਦਿਓ ਜੇ ਲੈਣੀ ਮੇਰੇ ਤੋਂ ਲੈ ਜਾਓ ਵੀ ਕਿੰਨਾ ਪਾਣੀ ਸੀਗਾ।
ਹੂੰ
ਅਤੇ ਹੁਣ ਅੱਜ ਕੱਲ੍ਹ ਤੁਸੀਂ ਜਿੱਥੇ ਮਰਜ਼ੀ ਜੁੱਤੀ ਖੋਲ੍ਹ ਕੇ ਚਲੇ ਜਾਓ, ਗੇੜੇ ਕੱਢਿਆ, ਆ ਕੇ ਉਹ ਫਿਰ ਪਾ ਲਿਓ।
ਹੂੰ
ਇਹ ਥੋੜ੍ਹਾ ਵੀ ਇੱਕ ਪੂੰਝਣ ਦੀ ਲੋੜ ਆ ਪੈਰ ਨੂੰ, ਸਰਕਾਰ ਦੀ ਕਿਰਪਾ ਨਾਲ ਹੁੰਦਾ ਸਾਰਾ। ਹੁਣ ਇਹ ਇੱਥੇ ਵੀ ਟੁੱਟੀ ਹੋਈ ਸੜਕ ਜਿੰਨੀ ਸੀਗੀ ਉਹ ਬਣਾਈ ਆ, ਜੇ ਗਾਹਾਂ ਦੇਖਦੇ ਆ। ਬਾਕੀ ਸਾਡਾ ਪਿੰਡ ਦਾ ਥੋੜ੍ਹਾ ਕੰਮ ਉੱਧਰ ਵੀ ਰਹਿੰਦਾ। ਇਹ ਵੀ ਹੁਣ ਸਾਡਾ ਪਿੰਡ ਹੈ, ਸਾਡੇ ਪਿੰਡ 'ਚ ਹੈ, ਠੀਕ ਹੈ।
ਮੇਰੇ ਨਾਮ ਦੇ ਨਾਲ ਮੁੰਡੀਆਂ ਲੱਗਦਾ, ਉਹ ਮੁੰਡੀਆਂ ਪਿੰਡ ਜਿਹੜੇ ਦੋਨੇ ਮੁੰਡੀਆਂ ਪਿੰਡ ਹੈ, ਇਹ ਟੌਰ ਬਣਾਵਾਂਗੇ ਪੂਰੀ।
ਹਾਂ, ਜੇ ਮੁੰਡੀਆਂ ਮੁੰਡੀਆਂ ਘਰ ਪਿੰਡ ਲੱਗਦਾ ਜੀ ਇੱਕ ਮੁੰਡੀਆਂ। ਐਮ ਐਲ ਏ ਸਾਹਿਬ ਨੂੰ ਸਾਡੀ ਬੇਨਤੀ ਆ ਸਾਰੇ ਨਗਰ ਵੱਲੋਂ, ਪੰਚਾਇਤ ਵੱਲੋਂ, ਬਈ ਉਦਣ ਵੀ ਕਰੀ ਸੀ ਅਠਾਰਾਂ ਫੁੱਟੀ ਜਿਹੜੀ ਸੜਕ ਕਿਹਾ ਸੀ ਬਣਾਉਣ ਨੂੰ, ਜੇ ਵੱਧ ਬਣਦੀ ਆ ਤਾਂ ਜ਼ਿਆਦਾ ਵਧੀਆ, ਘੱਟ ਤੋਂ ਘੱਟ ਅਠਾਰਾਂ ਫੁੱਟ ਪਿੰਡ ਦੇ ਆਲੇ ਦੁਆਲੇ, ਪਿੰਡ ਦੇ ਆਲੇ ਦੁਆਲੇ।
ਇਹ ਬਹੁਤ ਜਲਦੀ ਜਿਹੜਾ ਜਿਹੜਾ ਕੇਂਦਰ ਸਰਕਾਰ ਨੇ ਸਾਡਾ ਪੈਸਾ ਰੋਕਿਆ ਹੋਇਆ ਮੰਡੀ ਬੋਰਡ ਦਾ, ਜਦੋਂ ਵੀ ਉਹ ਬਹੁਤ ਜਲਦੀ ਹੁਣ ਪੈਣ ਵਾਲਾ, ਕਿਉਂਕਿ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਜਿਸ ਕੰਮ ਦੇ ਪਿੱਛੇ ਪੈ ਜੇ ਉਹਨੂੰ ਸਿਰੇ ਚਾੜ੍ਹਦੇ ਆ। ਸੋ ਪੈਸਾ ਆਉਂਦੇ ਸਾਰ ਹੀ ਇਹ ਜਿਹੜੀਆਂ ਗਲੀਆਂ ਦੀਆਂ ਅਠਾਰਾਂ ਫੁੱਟੀਆਂ, ਜਿੰਨੀਆਂ ਵੀ ਜਿੰਨੀਆਂ ਵੀ ਗਲੀਆਂ ਦੀ ਮੰਗ ਹੋਏਗੀ, ਪੂਰੇ ਹਲਕੇ ਦੀਆਂ ਗਲੀਆਂ ਚੌੜੀਆਂ ਕਰਕੇ, ਸੜਕਾਂ ਚੌੜੀਆਂ ਕਰਕੇ ਸਾਰੀਆਂ ਬਣਾਉਣ ਦਾ ਮੈਂ ਇਹਨਾਂ ਦੀ ਜ਼ਿੰਮੇਵਾਰੀ ਵੀ ਲੈਂਦਾ ਅਤੇ ਇਹਨਾਂ ਦਾ ਸੇਵਾਦਾਰ ਬਣ ਕੇ ਜਿਹੜੀ ਸੇਵਾ ਪਰਮਾਤਮਾ ਨੇ ਦਿੱਤੀ, ਇਹਨਾਂ ਸਾਰਿਆਂ ਨੇ ਆਸ਼ੀਰਵਾਦ ਦਿੱਤਾ, ਜਿੰਨੀ ਵੀ ਗਲੀ ਚੌੜੀ ਕਹਿਣਗੇ ਸਾਰੀਆਂ ਗਲੀਆਂ ਚੌੜੀਆਂ ਕਰਕੇ, ਪੱਕੀਆਂ ਵਧੀਆ ਗਲੀਆਂ ਕਰਕੇ, ਜਿੱਦਾਂ ਵੀ ਲੋਕ ਕਹਿਣਗੇ ਲੋਕਾਂ ਦੇ ਨਾਲ ਹੈ, ਕਿਉਂਕਿ ਮੇਰੇ ਸਤਿਕਾਰਯੋਗ ਭੈਣ ਭਰਾ ਇਹ ਬਜ਼ੁਰਗ ਹੈ, ਇਹਨਾਂ ਨੇ ਜੇ ਸੇਵਾ ਦਿੱਤੀ ਹੈ ਤੇ ਪਰਮਾਤਮਾ ਦੀ ਕਿਰਪਾ ਨਾਲ ਸੇਵੇ ਸੇਵਾਦਾਰ ਬਣ ਕੇ ਸੇਵਾ ਕਰਦਾ ਰਹਾਂਗਾ। ਧੰਨਵਾਦ।
ਆ ਸਰਪੰਚ ਸਾਹਿਬ ਰਹਿ ਗਏ ਜੀ, ਇਹਨਾਂ ਨੂੰ ਕਰਿਓ ਸਨਮਾਨ।
ਬਾਕੀ ਬਾਕੀ ਉਹ ਕਿਉਂ ਧੱਕੇ ਮਾਰੀ ਜਾਂਦਾ ਯਾਰ?
ਹਾਂਜੀ ਸਰਪੰਚ ਸਾਹਿਬ।
ਬਾਕੀ ਉਹ ਤੇਜੀ
ਉਹ ਰੌਲਾ, ਉਹ ਰੁਕ ਜਾ ਯਾਰ, ਰੁਕ ਜਾ।
ਬਾਕੀ ਜਿੰਨਾ ਸਾਡਾ ਸੜਕ ਦਾ ਕੰਮ ਅਧੂਰਾ ਰਹਿੰਦਾ, ਉਹ ਐਮ ਐਲ ਏ ਸਾਹਿਬ ਨੂੰ ਬੇਨਤੀ ਕੀਤੀ ਆ ਤੇ ਵੀ ਪਿੰਡ ਦੇ ਆਲੇ ਦੁਆਲੇ ਫਿਰਨੀ ਸਾਰੀ ਸਾਡੀ ਇੰਨੀ ਚੌੜੀ ਕਰ ਦਿਓ, ਬਾਕੀ ਅਸੀਂ ਟੈਲਾਂ ਲਾ ਲਾਂਗੇ। ਟੈਲਾਂ ਲਾ ਕੇ ਅਸੀਂ ਕੋਈ ਗਲੀ ਦੇ ਵਿੱਚ ਖੰਭਾ ਦੇੜੀ ਕਿਸੇ ਦੀ ਰਹਿਣ ਨਹੀਂ ਦੇਣੀ। ਜਿੰਨੀ ਸੜਕ ਆ ਵੀਹ ਫੁੱਟੀ ਆ, ਤੀਹ ਫੁੱਟੀ ਆ, ਚਾਲੀ ਫੁੱਟੀ ਆ, ਉਹ ਸਾਰੀ ਉਹ ਪੱਕੀ ਆਵੇ। ਟ੍ਰੈਫਿਕ ਜ਼ਿਆਦਾ ਵੱਧ ਗਈ, ਪਿੰਡ ਜ਼ਿਆਦਾ ਨੇ। ਹੁਣ ਅੱਗੇ ਤਾਂ ਇਕੱਲੀ ਮੁੰਡੀਆ ਖੁਰਦ ਸੀਗੀ, ਹੁਣ ਨਾਲ ਕਹਿੰਦੇ ਦਸ਼ਮੇਸ਼ ਕਲਾਂ ਆ ਗਿਆ, ਉਹ ਟਿੱਬਾ ਕਲੋਨੀ ਆ ਗਿਆ, ਸਾਰੇ ਜਿੰਨੀ ਸੰਗਤ ਆ ਸਾਰੀ ਇੱਧਰ ਹੀ ਲੰਘਦੀ ਆ, ਫਿਰ ਆਵਾਜਾਈ ਰੁਕਦੀ ਆ ਜੀ, ਬਹੁਤ ਔਖੇ ਹੁੰਦੇ ਆ।
ਸਰਪੰਚ ਸਾਹਿਬ, ਤੁਸੀਂ ਮਤਾ ਪਾ ਕੇ ਦਿਓ, ਸਾਰੇ ਕੰਮ ਹੋ ਜਾਣ।
ਬਾਕੀ ਦੂਸਰੀ ਬੇ ਦੂਸਰੀ ਬੇਨਤੀ ਆ ਸਾਡਾ, ਇੱਕ ਮਿੰਟ, ਐਮ ਐਲ ਏ ਸਾਹਿਬ ਦਾ ਧੰਨਵਾਦ ਆ ਜਿਹੜੇ ਸਾਡੇ ਕਹੇ ਤੇ ਜਦੀ ਜਿੱਥੇ ਕਹਿੰਦੇ ਆ ਉੱਥੇ ਜਦੀ ਹਾਜ਼ਰ ਹੋ ਜਾਂਦੇ ਨੇ।
ਧੰਨਵਾਦ। ਠੀਕ ਹੈ, ਠੀਕ ਹੈ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ। ਜਿਹੜੀ ਸਾਡੀ ਰਾਣੀ ਬਾਗ ਦੀ ਡਿਵੈਲਪਮੈਂਟ ਰਹਿੰਦੀ ਸੀਗੀ, ਪਹਿਲੇ ਸੜਕ ਬਣੀ ਹੋਈ ਸੀ, ਉਹ ਉਹਦੇ ਖੱਡੇ ਵੱਡੇ ਵੱਡੇ ਪੈ ਗਏ ਸੀਗੇ, ਪਰ ਸਰਪੰਚ ਸਾਹਿਬ ਕੋਲੇ ਤੇ ਮੁੰਡੀ ਸਾਹਿਬ ਕੋਲ ਅਸੀਂ ਬੇਨਤੀ ਕਰੀ ਸੀ, ਹਰਦੀਪ ਐਮ ਐਲ ਏ ਸਾਹਿਬ ਕੋਲੇ ਆਮ ਪਾਰਟੀ ਦੇ, ਤੇ ਉਹਨਾਂ ਨੇ ਸਾਡਾ ਸਹਿਯੋਗ ਕਾਫੀ ਦਿੱਤਾ ਤੇ ਔਰ ਉਹਨਾਂ ਨੇ ਵਾਅਦਾ ਕਰਿਆ ਕਿ ਮੈਂ ਗਲੀ ਸਿਰੇ ਤੱਕ ਲਵਾਉਂਗਾ, ਤੇ ਅੱਜ ਉਹ ਨੀਂਹ ਪੱਥਰ ਇੰਟਰਲੋਕ ਟਾਇਲ ਦਾ ਉਦਘਾਟਨ ਕਰਕੇ ਗਏ ਆ ਜੀ। ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਸਰਪੰਚ ਸਾਹਿਬ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜਾ ਸਾਡਾ ਸਹਿਯੋਗ ਦੇ ਰਹੇ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੰਗ ਤਾਂ ਇਉਂ ਆ ਜੀ, ਪੰਦਰਾਂ ਵੀਹ ਸਾਲ ਤੋਂ ਮੰਗ ਸੀਗੀ ਸਾਡੀ, ਤੇ ਇਉਂ ਸੀਗਾ ਮੈਂ ਬਲਾਕ ਦੇ ਵਿੱਚ ਬਲਾਕ ਸੰਮਤੀ ਮੈਂਬਰ ਆ, ਬਲਾਕ ਚੋਂ ਮੈਂ ਪੈਸੇ ਇਹਨਾਂ ਨੂੰ ਪੰਚਾਇਤਾਂ ਨੂੰ ਪਾਉਂਦਾ ਰਿਹਾ, ਪਰ ਪੰਚਾਇਤਾਂ ਨੇ ਪਹਿਲਾਂ ਲਾਏ ਨਹੀਂ ਸੀਗੇ। ਹੁਣ ਮੁੰਡੀ ਸਾਹਿਬ ਦੀ ਸਿਫਾਰਸ਼ ਪਾਈ ਆ ਤੇ ਹੁਣ ਇਹ ਬਲਾਕ ਸੰਮਤੀ ਦਾ ਪੈਸਾ ਇੱਧਰ ਲਾਣਗੇ ਜੀ। ਇਹ ਮੰਗ ਤਾਂ ਕਾਫੀ ਦੇਰ ਦੀ ਸੀ ਜੀ। ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਖਾਲਸਾ।
ਆ ਜਾਓ ਇੱਧਰ, ਆ ਜਾਓ ਭੈਣ ਜੀ, ਆ ਜਾਓ, ਆ ਜਾਓ, ਆ ਜਾਓ ਇੱਧਰ ਆ ਜਾਓ। ਉਹ ਆ
ਆਜੋ ਭੈਣ ਜੀ, ਆਓ। ਆਓ ਆਓ।
ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਫਤਿਹ।
ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਧਰਮਪਾਲ ਹੈ ਜੀ ਤੇ ਸਾਡੇ ਸਰਪੰਚ ਭੁਪਿੰਦਰ ਸਿੰਘ ਦਿਓਲ ਅਤੇ ਸਾਡੇ ਪ੍ਰਧਾਨ ਜੀ ਸਰਦਾਰ ਪ੍ਰੀਤਮ ਸਿੰਘ ਗਿੱਲ, ਜਿਹੜੇ ਆਪਣੇ ਬਲਾਕ ਸੰਮਤੀ ਮੈਂਬਰ ਵੀ ਨੇ, ਇਹਨਾਂ ਦੀਆਂ ਜਿਹੜਾ ਉਦਮ ਸਦਕਾ ਅੱਜ ਸਾਡੇ ਇਹਦਾ ਉਦਘਾਟਨ ਕੀਤਾ ਗਿਆ ਸਾਡੀ ਗਲੀ ਦਾ। ਗਲੀ ਦੇ ਵਿੱਚ ਜਿਹੜੀ ਖੱਡੇ ਬਹੁਤ ਸੀਗੇ, ਬਹੁਤ ਦੇਰ ਤੋਂ ਆਪਣੀ ਮੰਗ ਸੀ ਵੀ ਸਾਡਾ ਇਹ ਬਣ ਜਾਵੇ ਗਲੀ, ਤੇ ਇਹਨਾਂ ਦੀਆਂ ਤੇ ਹਰ- ਸਰਦਾਰ ਅ, ਹਰਦੀਪ ਸਿੰਘ ਜੀ ਮੁੰਡੀਆਂ, ਇਹਨਾਂ ਦੀ ਐਮ ਐਲ ਏ ਸਾਹਿਬ ਸਾਡੇ ਸਾਹਨੇਵਾਲ ਹਲਕਾ ਦੇ, ਤੇ ਇਹਨਾਂ ਨੇ ਬੜੀ ਕਿਰਪਾ ਕੀਤੀ ਹੈ ਜੀ। ਅੱਜ ਸਾਡਾ ਜਿਹੜਾ ਆਹ ਨੀਂਹ ਪੱਥਰ ਰੱਖਿਆ ਤੇ ਕੰਮ ਜਿਹੜਾ ਹੈਗਾ ਅੱਜ ਤੋਂ ਸ਼ੁਰੂ ਕਰ ਦਿੱਤਾ ਗਿਆ ਤੇ ਸਾਡੀ ਜਿਹੜੀ ਗਲੀ ਅੱਜ ਸਿਰੇ ਤੱਕ ਇਹ ਲਾ ਦੇਣਗੇ ਜੀ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਇੱਥੇ ਪਿੰਡ ਮੁੰਡੀਆਂ ਰਾਣੀ ਬਾਗ ਦੀ ਵਸਨੀਕ ਹਾਂ ਤੇ ਸਾਡੀ ਜਿਹੜੀ ਸੜਕ ਹੈ ਕਾਫੀ ਦੇਰ ਤੋਂ ਕਾਫੀ ਮਾੜੀ ਹਾਲਤ ਦੇ ਵਿੱਚ ਸੀਗੀ। ਕਈ ਸਰਕਾਰਾਂ ਆਈਆਂ ਤੇ ਗਈਆਂ, ਬਟ ਸਰਪੰਚ ਸਾਹਿਬ ਨੇ ਸੜਕਾਂ ਬਣਾਈਆਂ, ਬਟ ਸਾਡੀ ਸ- ਕਲੋਨੀ ਦੀ ਵਾਰੀ ਨਹੀਂ ਆਈ। ਹੁਣ ਅਸੀਂ ਫਿਰ ਮੁੰਡੀਆਂ ਸਾਹਿਬ ਜੀ ਨਾਲ ਥੋੜ੍ਹੀ ਸਿਫਾਰਸ਼ ਦੀ ਪਾਈ ਤੇ ਉਹਨਾਂ ਦੇ ਕਿਰਪਾ ਸਦਕਾ, ਭਗਵੰਤ ਮਾਨ ਸਰਕਾਰ ਸਦਕਾ ਸਾਡੀ ਇਸ ਅੱਜ ਸੜਕ ਦਾ ਉਦਘਾਟਨ ਹੋਇਆ ਹੈ। ਆਸ ਕਰਦੇ ਹਾਂ ਕਿ ਇਹ ਪੂਰੀ ਸੜਕ ਧੁਰ ਤੱਕ।